ਕੀ ਹਾਲ ਜੀ ਸਾਰਿਆਂ ਦਾ, ਠੀਕ ਠਾਕ? ਆਹ ਵੈਰਾਈਟੀ ਜੀ P R ਇੱਕ ਸੌ ਇਕੱਤੀ ਅੱਜ ਸਤਾਹਠ ਦਿਨਾਂ ਦੀ ਹੋ ਗਈ ਆ। ਬੜੀ ਵਧੀਆ ਹੁਣ ਇਹਦੀ ਗੋਭ ਨਿਕਲਣ ਡਈ ਆ, ਬਸ ਗੋਭ ਫੁੱਲ ਜਾਣੀ ਹੁਣ ਇਹਦੀ, ਪੈਪਾਂ ਫੁੱਲ ਕੇ ਮੁੰਜਰ ਨਿਕਲ ਆਉਣੀ ਆ ਦਸਾਂ ਕੁ ਦਿਨਾਂ ਤੱਕ। ਬਹੁਤ ਵਧੀਆ ਰਹੀ ਅਜੇ ਤੱਕ ਇਹ ਵੈਰਾਈਟੀ। ਬਾਕੀ ਝਾੜ ਤੇ ਵੇਖਾਂਗੇ ਕਿਵੇਂ ਦੀ ਨਿਕਲਦੀ ਆ। ਬਾਕੀ ਤੁਸੀਂ ਵੀ ਵੀਡੀਓ ਵੇਖ ਕੇ ਦੱਸਿਓ ਕਿੱਦਾਂ ਦੀ ਇਹ ਵੈਰਾਈਟੀ, ਇਹ ਠੀਕ ਆ। ਐ ਵਧੀਆ ਤਰੀਕੇ ਨਾਲ ਵੇਖੋ ਵੀਡੀਓ, ਬਹੁਤ ਵਧੀਆ ਵੈਰਾਈਟੀ ਆ, ਮੈਨੂੰ ਤਾਂ ਬੜੀ ਵਧੀਆ ਲੱਗੀ ਆ। ਬਾਕੀ ਤੁਸੀਂ ਵੇਖ ਲਿਓ ਤੁਹਾਨੂੰ ਕਿਵੇਂ ਦੀ ਲੱਗਦੀ ਵੈਰਾਈਟੀ ਇਹ। ਖਾਦ ਪਾਣੀ ਇਹਦੇ 'ਚ ਸਵਾ ਤਿੰਨ ਬੋਰੀ ਯੂਰੀਆ, ਅੱਧੀ ਪੋਟਾਸ਼, ਅੱਧੀ ਡਾਇਆ, ਅੱਠ ਕਿਲੋ ਜਿੰਕ, ਇੱਕ ਸੁੰਡੀ ਵਾਲੀ ਸਪਰੇਅ ਫੇਮ ਤੇ ਨਾਲ ਉਹ ਕਰਤੀ ਆ ਕੋਰਾਜਨ, ਅੱਧੀ ਕੋਰਾਜਨ ਅੱਧੀ ਫੇਮ ਕਰਤੀ ਅੱਧੇ ਅੱਧੇ ਕਿੱਲਿਆਂ ਦੇ, ਤੇ ਨਾਲ ਫੰਗਸ ਵਾਲੀ ਇੱਕ ਪਾਤੀ ਆ। ਹੁਣ ਆਪਾਂ ਕਰਾਂਗੇ ਜਦੋਂ ਪੈਪਾਂ ਪੂਰੀਆਂ ਫੁੱਲ ਗਈਆਂ ਉਦੋਂ ਫੰਗਸ ਵਾਲੀ ਤੇ ਤੇਲੇ ਵਾਲੀ ਸਪਰੇਅ, ਬਸ ਹੋਰ ਕੁਝ ਨਹੀਂ ਕਰਨਾ। ਪਿਛਲੀ ਵਾਰ P R ਇੱਕ ਸੌ ਅਠਾਈ ਲਾਈ, ਉਹਦਾ ਝਾੜ ਬਹੁਤ ਵਧੀਆ ਰਿਹਾ ਸੀ, ਕੋਈ ਪ੍ਰੋਬਲਮ ਨਹੀਂ ਆਈ, ਉਹਨੂੰ ਐਂਡ ਤੱਕ ਹਰਾ ਰਿਹਾ ਸੀ। ਇਹ ਵੇਖਦੇ ਆ ਐਂਡ ਤੱਕ ਹਰਾ ਰਹਿੰਦਾ ਕਿ ਜਾਂ ਕੀ ਕਰਦਾ। ਬਾਕੀ ਵੈਰਾਈਟੀ ਤੁਹਾਡੇ ਸਾਹਮਣੇ ਆ। ਹਲੇ ਕਿਤੇ ਮੀਂਹ ਪੈ ਜਾਂਦੇ ਪਹਿਲਾਂ ਤੇ ਇਹਦੇ ਨਾਲੋਂ ਵੀ ਬਹੁਤ ਜ਼ਿਆਦਾ ਵਧੀਆ ਇਹਨੇ ਹੋਣਾ ਸੀ ਵੈਰਾਈਟੀ ਨੇ। ਆਹ ਪੈਲੀ ਥੋੜ੍ਹੀ ਰੇਤਲੀ ਆ, ਪਰ ਫਿਰ ਵੀ ਰੇਤਲੀ ਦੇ ਹਿਸਾਬ ਨਾਲ ਇਹਨੇ ਬੜਾ ਵਧੀਆ ਬੂਟਾ ਕੀਤਾ, ਬਹੁਤ ਵਧੀਆ ਗਰੋਥ ਰਹੀ ਇਹਦੀ। ਬਾਕੀ ਚੈਨਲ
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫਿਰ ਝਾੜ ਦੱਸਾਂਗੇ।